ਸਤਿ ਸ਼੍ਰੀ ਅਕਾਲ ਦੋਸਤੋ, pb32 nawanshahr ਦੇਖ ਰਹੇ ਸਾਰੇ ਪਰਿਵਾਰਕ ਮੈਂਬਰਾਂ ਦਾ ਬਹੁਤ ਨਿੱਘਾ ਸਵਾਗਤ ਹੈ ਤੇ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੀ। ਕੱਲ ਇੱਕ ਗੀਤ ਰਿਲੀਜ਼ ਕਰ ਰਹੇ ਆ ਸਾਡੇ ਤੇ ਤੁਹਾਡੇ ਪਰਿਵਾਰਕ ਮੈਂਬਰ ਤੇ ਤੁਹਾਡੇ ਸਾਰਿਆਂ ਦੇ ਸਦਕਾ ਇੱਕ ਗੀਤ ਰਿਲੀਜ਼ ਹੋਣ ਜਾ ਰਿਹਾ ਤੇ ਮੇਰੇ ਨਾਲ ਸਾਡੇ ਤੇ ਤੁਹਾਡੇ ਪਰਿਵਾਰਕ ਮੈਂਬਰ ਦਿਨੇਸ਼ ਸੂਰੀ ਵੀ ਮੌਜੂਦ ਨੇ ਤੇ ਆਓ ਉਹਨਾਂ ਦਾ ਪਹਿਲਾਂ ਸਵਾਗਤ ਕਰੀਏ, ਫਿਰ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਨਿੱਘਾ ਸਵਾਗਤ ਹੈ ਸੂਰੀ ਸਾਹਿਬ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਰਕੇਸ਼ ਜੀ।
ਸਤਿ ਸ਼੍ਰੀ ਅਕਾਲ ਜੀ। ਜੀ ਦੱਸੋ ਸੂਰੀ ਸਾਹਿਬ, ਕੀ ਜਾਣਕਾਰੀ ਸਾਂਝੀ ਕਰਨੀ ਹੈ? ਜਿੱਦਾਂ ਕੱਲ ਤੁਸੀਂ ਗੀਤ ਰਿਲੀਜ਼ ਕਰ ਰਹੇ ਆ, ਦੱਸੋ ਸਾਡੇ ਪਰਿਵਾਰਕ ਮੈਂਬਰਾਂ ਨੂੰ ਰਾਜਾ ਸਾਹਿਬ ਜੀ ਦਾ ਜਿਹੜਾ ਗੀਤ ਆ ਰਿਹਾ ਹੈ।
ਜੀ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਪਰਿਵਾਰਕ ਮੈਂਬਰਾਂ ਦੇ, ਕਿਉਂਕਿ ਬੀਤੇ ਕੱਲ ਅਸੀਂ ਇੱਕ ਟੀਜ਼ਰ ਛੱਡਿਆ ਸੀ, ਡੇਢ ਕੁ ਮਿੰਟ ਦਾ ਟੀਜ਼ਰ ਛੱਡਿਆ ਸੀ ਬੋਥ ਫੇਸਬੁੱਕ ਤੇ ਇੰਸਟਾਗ੍ਰਾਮ ਤੇ, ਜਿਹਨੂੰ ਭਰਵਾਂ ਹੁੰਗਾਰਾ ਮਿਲਿਆ।
ਜੀ
ਔਰ ਉੱਨੀ ਤਰੀਕ ਜਾਣੀ ਕਿ ਕੱਲ ਨੂੰ ਪਹਿਲਾ ਪੋਸਟਰ ਰਿਲੀਜ਼ ਕਰਾਂਗੇ ਔਰ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਦੁਪਹਿਰ ਵੇਲੇ ਜਿਹੜਾ ਗੀਤ ਉਹਨੂੰ ਰਿਲੀਜ਼ ਕਰ ਦਿਆਂਗੇ Facebook, YouTube, Instagram and Spotify ਤੇ ਹੋਰ ਵੀ ਜਿੰਨੇ ਜਿੰਨੇ ਵੀ ਹੈਂਡਲਸ ਨੇ ਜਿਨ੍ਹਾਂ ਤੋਂ ਤੁਸੀਂ ਗੀਤ ਸੁਣ ਸਕਦੇ ਹੋ, ਆਈਟਿਊਨ ਹੋ ਗਿਆ ਜਾਂ ਹੋਰ ਵੀ ਅਦਰ ਹੈਂਡਲਸ ਨੇ, ਉਹਨਾਂ ਤੋਂ ਤੁਸੀਂ ਜਿਹੜਾ ਗੀਤ ਨੂੰ ਉਹ ਸੁਣ ਸਕਦੇ ਹੋ।
ਜੀ
ਤਕਰੀਬਨ ਸੌ ਸਾਈਟਾਂ ਦੇ ਉੱਤੇ ਗੀਤ ਪੈ ਜਾਣਾ ਜੀ।
ਜੀ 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 ਇਹ ਗੀਤ ਦੇ ਮਿਊਜ਼ਿਕ ਡਾਇਰੈਕਟਰ ਕੌਣ ਨੇ ਸੂਰੀ ਸਾਹਿਬ?
ਜੀ ਅੱਛਾ, ਇਸ ਤੋਂ ਪਹਿਲਾਂ ਮੈਂ ਇੰਟਰਸਟਿੰਗ ਗੱਲ ਦੱਸਣਾ ਚਾਹੁੰਦਾ ਕਿ ਤਕਰੀਬਨ ਡੇਢ ਕੁ ਮਹੀਨਾ ਪਹਿਲਾਂ ਗੀਤ ਦੀਆਂ ਸਤਰਾਂ ਮੈਨੂੰ ਵੈਸੇ ਹੀ ਆਡੀਓ ਅਸੀਂ ਇੰਸਟਾਗ੍ਰਾਮ ਤੇ ਪਾਈਆਂ ਸੀਗੀਆਂ, ਘਰ ਤੋਂ ਹੀ ਵੈਸੇ ਹੀ ਗੁਣਗੁਣਾ ਕੇ, ਔਰ ਭੈਣਾਂ ਭਰਾਵਾਂ ਅੱਗੇ ਬੇਨਤੀ ਕੀਤੀ ਸੀ ਤੇ ਉਹਨਾਂ ਤੋਂ ਪੁੱਛਿਆ ਸੀਗਾ ਕਿ ਕੀ ਇਸ ਗੀਤ ਨੂੰ ਰਿਕਾਰਡ ਕਰ ਦਿੱਤਾ ਜਾਵੇ।
ਜੀ। ਹੂੰ
ਤਾਂ ਤਕਰੀਬਨ ਹਜ਼ਾਰ ਮਤਲਬ ਕਮੈਂਟਸ ਜਿਹੜੇ ਆ ਉਹ ਸੈਂਕੜਿਆਂ 'ਚ ਸੀਗੇ ਤੇ ਜਿਹੜੇ ਲਾਈਕਸ ਸੀਗੇ ਉਹ ਹਜ਼ਾਰਾਂ 'ਚ ਸੀਗੇ।
ਜੀ ਜੀ
ਜਦੋਂ ਭੈਣਾਂ ਭਰਾਵਾਂ ਨੇ ਐਪਰੀਸ਼ੀਏਟ ਕੀਤਾ ਕਿ ਹਾਂਜੀ ਤੁਸੀਂ ਜ਼ਰੂਰ ਇਸ ਗੀਤ ਨੂੰ ਬਣਾਓ, ਤੇ ਫਿਰ ਸਾਡਾ ਧਿਆਨ ਉਸ ਪਾਸੇ ਗਿਆ।
ਜੀ
ਮਹਾਰਾਜ ਦੀ ਕਿਰਪਾ ਹੋਈ, ਕਿਉਂਕਿ ਉਹ ਕਹਿੰਦੇ ਨਾ ਕਿ ਤੁਸੀਂ ਚੰਗੀ ਸੋਚ ਰੱਖਦੇ ਤਾਂ ਚੰਗੇ ਰਸਤੇ ਆਪਣੇ ਆਪ ਬਣ ਜਾਂਦੇ ਆ।
ਬਿਲਕੁਲ ਜੀ।
ਤੇ ਫਿਰ ਰਫਤਾਜ ਸਾਡਾ ਫਰੈਂਡ ਹੈ ਜੀ ਫਗਵਾੜੇ, ਉਹਦਾ ਸਟੂਡੀਓ ਵੈਸੇ ਤਾਜਪੁਰ ਖੋਜਿਆਂ ਦਾ, ਉਹਨੂੰ ਮੈਂ ਗੀਤ ਗੁਨਗੁਨਾ ਕੇ ਭੇਜਿਆ, ਉਹਨੇ ਥੋੜ੍ਹੀ ਜਿਹੀ ਉਹਨੂੰ ਉਹਦੀ ਸੈਟਿੰਗ ਕੀਤੀ, ਟੈਂਪੋ ਸੈੱਟ ਕੀਤੀ।
ਜੀ।
ਫਿਰ ਅਸੀਂ ਉਸ ਤੋਂ ਬਾਅਦ ਰਫਤਾਜ ਤੋਂ ਮਿਊਜ਼ਿਕ ਕਰਾਇਆ ਤੇ ਹੁਣ ਜਿਹੜੀ ਵੀਡੀਓ ਆ ਉਹ ਵੀ ਫਗਵਾੜੇ ਦਾ ਮੁੰਡਾ ਪ੍ਰੀਤਮ ਦੱਤ, ਦੋਨੇ ਛੋਟੇ ਭਰਾ ਹੈ, ਰਫਤਾਜ ਵੀ ਛੋਟਾ ਭਰਾ ਹੈ ਤੇ ਪ੍ਰੀਤਮ ਦੱਤ ਵੀ ਛੋਟਾ ਭਰਾ ਹੈ, ਔਰ ਅੱਛਾ ਜਿਵੇਂ ਉਹਨਾਂ ਨੇ ਆਪਣੇ ਵੱਲੋਂ ਗੀਤ ਨੂੰ ਤਿਆਰ ਕੀਤਾ।
ਹੂੰ ਜੀ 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 ਤੇ ਵੀਡੀਓ ਡਾਇਰੈਕਟਰ ਕੌਣ ਨੇ ਸੂਰੀ ਸਾਹਿਬ?
ਪ੍ਰੀਤਮ ਦੱਤ, ਪ੍ਰੀਤਮ ਦੱਤ ਫਗਵਾੜੇ ਤੋਂ ਜੀ।
ਲਿਆ ਤਾਂ ਨਾਮ ਨਾ ਪ੍ਰੀਤਮ ਦੱਤਾ। ਤੇ ਬੜਾ ਅੱਛਾ ਗੀਤ ਹੈ ਜੀ, ਬੜੇ ਜੀ ਮਤਲਬ ਤੁਸੀਂ ਠਹਿਰਾਵ ਚ ਗਾਇਆ ਜੀ, ਮੈਂ ਵੀ ਉਸ ਗੀਤ ਨੂੰ ਸੁਣਿਆ ਤੇ ਬੜਾ ਸਕੂਨ ਮਿਲਦਾ ਜੀ ਕਿ ਜੀ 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 ਹਾਂਜੀ ਹਾਂਜੀ ਨਿਭਾਇਆ ਰੋਲ, ਨਿਭਾਉਣ ਦਾ ਮੌਕਾ ਮਿਲਿਆ।
ਤੁਸੀਂ ਵਿੱਚ ਰੋਲ ਵੀ ਨਿਭਾਇਆ ਛੋਟਾ ਜਿਹਾ ਜੀ। ਅੱਛਾ, ਇਹਦੇ ਨਾਲ ਮੈਂ ਦੱਸਣਾ ਚਾਹੁੰਦਾ ਕਿ ਮੈਂ ਧੰਨਵਾਦੀ ਹਾਂ ਆਪਣੇ ਸਤਿਕਾਰਯੋਗ ਪਿਤਾ ਜੀ ਦਾ, ਕਿਉਂਕਿ ਉਹਨਾਂ ਨੇ ਬਹੁਤ ਸਪੋਰਟ ਕੀਤਾ ਹੈ।
ਜੀ,
ਇਹਦੇ ਪ੍ਰੋਡਿਊਸਰ ਉਹ ਨੇ, ਸਪਾਂਸਰ ਨੇ ਬਿੱਲਾ ਨਿਊਜ਼ੀਲੈਂਡ ਤੋਂ, ਕਰਿਆਮ ਤੋਂ ਨੇ, ਵੈਸੇ ਉਹ ਵੀ ਵੱਡੇ ਭਰਾ ਨੇ ਬਿੱਲਾ ਨਿਊਜ਼ੀਲੈਂਡ, ਹਮੇਸ਼ਾ ਸਪੋਰਟ ਕਰਦੇ ਨੇ।
ਜੀ
ਮੇਰੇ ਖਿਆਲ ਵਿੱਚ ਟਿਊਨ ਆ ਗਈ, ਮੈਂ ਤਾਂ ਨਾਮ ਦੁਬਾਰਾ ਲੈ ਦੇਣਾ, ਬਿੱਲਾ ਨਿਊਜ਼ੀਲੈਂਡ, ਉਹ ਵੀਰ ਸਪਾਂਸਰ ਨੇ, ਉਹਨਾਂ ਦਾ ਧੰਨਵਾਦ ਹੈ।
ਜੀ
ਔਰ ਸਾਡੇ ਵੀਰ ਨੇ ਸੰਦੀਪ ਸਰਪੰਚ ਭੰਗਲਾ ਤੋਂ, ਉਹਨਾਂ ਨੇ ਵੀ ਬਹੁਤ ਸਪੋਰਟ ਕੀਤਾ ਤੇ ਉਹਨਾਂ ਦਾ ਵੀ ਧੰਨਵਾਦੀ ਹਾਂ ਮੈਂ। ਅਤੇ ਨਾਲ ਦੀ ਨਾਲ ਮੈਂ ਵੀ ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਨੇ, ਜਿਹੜੇ raja sahib ਮਹਾਰਾਜ ਜੀ ਦੇ ਉਪਾਸ਼ਕ ਨੇ, ਕਿਉਂਕਿ ਕਹਿੰਦੇ ਨਾ ਕਿ ਰਾਜਾ ਰਾਜਾ ਕਹੀ ਜਾਂਦੇ ਆ, ਮੌਜ ਲਈ ਜਾਂਦੇ ਆ, ਰਾਜਾ ਬਲੀ ਕਰ ਭਲੀ।
ਜੀ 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 ਕਰ ਪਾਲੀ, ਬਿਲਕੁਲ।
ਔਰ ਅਸੀਂ ਭਾਗਾਂ ਵਾਲੇ ਆ ਕਿ ਮਜਾਰਾ ਸਾਡੇ ਬਹੁਤ ਨਜ਼ਦੀਕ ਹੈ, ਦਿਲ ਦੇ ਨਜ਼ਦੀਕ ਤਾਂ ਹੈ, ਤੇ ਅਸੀਂ ਜੇ ਸਫ਼ਰ ਵੀ ਤੈਅ ਕਰਨਾ ਵੀ ਤਾਂ ਬਹੁਤ ਨਜ਼ਦੀਕ ਹੈ।
ਹੂੰ ਵੈਸੇ ਬਿਲਕੁਲ ਜੀ।
ਉਹ ਮੇਰੇ ਗੀਤ ਤੇ ਸਤਰਾ ਵੀ ਹੈ ਨਾ, ਕਹਿੰਦਾ ਕਿ ਦੁਖੀਆਂ ਨੂੰ ਸੁੱਖ ਮਿਲਦਾ, ਇੱਕ ਵਾਰੀ ਦੇਖ ਲੈ ਮਜਾਰੇ ਆਣ ਕੇ।
ਜੀ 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 ਬਿਲਕੁਲ।
ਸੋ ਇਹ ਗੀਤ ਨੂੰ ਕੱਲ ਅਸੀਂ ਉੱਥੇ ਹੀ ਰਿਲੀਜ਼ ਕਰਾਂਗੇ। ਤੇ ਮੈਂ ਨਾਲ ਦੀ ਨਾਲ ਜਿਹੜੀ ਗੱਲ ਦੱਸਣੀ ਚਾਹੁੰਦਾ ਕਿ ਕਰਿਆਮ ਤੋਂ ਪੰਜਾਬ ਟੂਰ ਐਂਡ ਟਰੈਵਲ ਸਾਡਾ ਵੀਰ ਸੰਦੀਪ ਸਰਪੰਚ ਭੰਗਲਾ ਤੋਂ, ਸਾਬਕਾ ਸਰਪੰਚ ਹੈ ਪਰ ਸਾਡੇ ਲਈ ਤਾਂ ਸਦਾ ਹੀ ਸਰਪੰਚ ਹੈ, ਤੇ ਸੰਦੀਪ ਸਰਪੰਚ ਉਹਨਾਂ ਨੇ, ਉਹਨਾਂ ਦੇ ਸਾਥੀਆਂ ਨੇ, ਉਹਨਾਂ ਦੇ ਐਨ ਆਰ ਆਈ ਜਿਹੜੇ ਵੀਰ ਨੇ, ਭੈਣਾਂ ਨੇ, ਸਾਰਿਆਂ ਨੇ ਸਹਿਯੋਗ ਕਰਨਾ।
ਜੀ
ਤੇ ਇੱਕੀ ਬਾਈ ਤੇਈ ਨੂੰ ਜਿਹੜੀ ਨਿਰੰਤਰ ਨਾਨ ਸਟਾਪ ਤਿੰਨ ਦਿਨ ਜਿਹੜੀ ਕਾਰ ਸੇਵਾ, ਮਤਲਬ ਗੱਡੀਆਂ ਦੀ ਸੇਵਾ ਚੱਲਣੀ ਹੈ ਕਿ ਤੁਸੀਂ ਜਿਹੜੀ ਸੰਗਤ ਹੈ ਉਹਨਾਂ ਨੂੰ ਉਹਨਾਂ ਨੇ ਆਪਣੇ ਵੱਲੋਂ ਸੇਵਾ ਰਾਹੀਂ ਇੱਥੋਂ ਲੈ ਕੇ ਵੀ ਜਾਣਾ, ਲੈ ਕੇ ਵਾਪਸ ਵੀ ਆਉਣਾ।
ਜੀ
ਇਸੇ ਤਰੀਕੇ ਮੱਲਪੁਰ ਅੜਕਾਂ ਤੋਂ ਵੀ ਇਹ ਸੇਵਾ ਚੱਲਣੀ ਹੈ, ਮਤਲਬ ਗੱਡੀਆਂ ਦੀ ਸੇਵਾ।
ਜੀ
ਤੇ ਤੁਸੀਂ ਜਿਹੜੀ ਵੀ ਸੰਗਤ ਕਰਿਆਮ ਤੋਂ ਆਪਣੇ ਮੱਲਪੁਰ ਅੜਕਾਂ ਤੋਂ ਜਿਹੜੀ ਜਾਣਾ ਚਾਹੁੰਦੀ ਉਹਨਾਂ ਨਾਲ ਸੰਪਰਕ ਕਰ ਸਕਦੇ ਆ। ਬਾਕੀ ਮੇਰੇ ਤੱਕ ਗੱਲ ਪਹੁੰਚੀ ਸੀ ਕਿ ਹੁਸ਼ਿਆਰਪੁਰ ਤੋਂ ਵੀ ਸੇਵਾ ਸ਼ੁਰੂ ਹੋਵੇਗੀ ਇਸ ਵਾਰ। ਪਿਛਲੀ ਵਾਰ ਜਿੱਥੇ ਤੱਕ ਮੈਨੂੰ ਯਾਦ ਹੈ ਬਲਾਚੌਰ ਤੋਂ ਔਰ nawanhahr ਤੋਂ ਵੀ ਸ਼ੁਰੂ ਹੋਈ ਸੀ। ਤਾਂ ਜਿੱਦਾਂ ਸਾਡੇ ਤੱਕ ਇਨਫੋਰਮੇਸ਼ਨ ਪਹੁੰਚਾਣਗੇ ਅਸੀਂ ਸ਼ੇਅਰ ਕਰ ਦਿਆਂਗੇ।
ਜੀ ਜੀ ਬਹੁਤ ਬਹੁਤ ਧੰਨਵਾਦ ਸੀ ਸਾਹਿਬ, ਜਾਣਕਾਰੀ ਸਾਂਝੀ ਕੀਤੀ।
ਜੀ
ਤੇ ਅਸੀਂ ਅਪੀਲ ਕਰਦੇ ਹਾਂ ਕਿ ਜਿੰਨੇ ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਆ ਕਿ ਉਹ ਵੱਧ ਤੋਂ ਵੱਧ ਤੁਹਾਨੂੰ ਸਪੋਰਟ ਕਰਨਗੇ, ਕਿਉਂਕਿ ਜਿਹੜਾ ਗਾਣਾ ਹੈ, ਸ਼ਬਦ ਆ, ਬਹੁਤ ਬਹੁਤ ਵਧੀਆ, ਬਹੁਤ ਹੀ ਮਿਠਾਸ 'ਚ ਤੁਸੀਂ ਬਹੁਤ ਠਹਿਰਾਵ 'ਚ ਗਾਇਆ।
ਜੀ ਜੀ ਤੁਸੀਂ ਉੱਥੇ ਉਦੋਂ ਮੌਕੇ ਤੇ ਹੀ ਸੀਗੇ ਤੇ ਜਾ
ਜੀ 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 ਮਤਲਬ ਜਿੰਨੀ ਵਾਰ ਵੀ ਸੁਣ ਲਓ ਸਕੂਨ ਮਿਲਦਾ ਸੀ, ਜਿੱਦਾਂ ਨਾ ਬਾਰ-ਬਾਰ ਵੀ ਸੁਣਨ ਨਾਲ ਇੱਕ ਰੂਹ ਨੂੰ ਸਕੂਨ ਮਿਲਦਾ।
ਜੀ
ਤੁਸੀਂ ਸਤਰਾਂ 'ਚ ਵੀ ਜੇ ਤੁਸੀਂ ਕਹੋ ਇੱਕ ਇੱਕ ਅੱਧੀ ਸਤਰ ਲਾਈਨ ਸੁਣਾ ਦਿਓ ਸਾਡੇ ਪਰਿਵਾਰਕ ਮੈਂਬਰਾਂ ਮੈਂਬਰਾਂ ਨੂੰ, ਮੈਂ ਤੁਹਾਡੇ ਕੋਲ ਬੇਨਤੀ ਕਰਨਾ ਚਾਹੁੰਦਾ।
ਜੀ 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 ਮੈਂ ਤੁਸੀਂ ਮੌਕੇ ਤੇ ਹੀ ਸੀਗੇ ਔਰ ਕੁਦਰਤੀ ਕਈ ਵੇਲੇ ਇਹਦਾ ਨਾ ਜੋ ਤੁਹਾਨੂੰ ਨੇਚਰ ਬਲੈਸ ਕਰਦੀ ਹੈ, ਪਰਮਾਤਮਾ ਬਲੈਸ ਕਰਦਾ, ਫਿਰ ਉਹ ਕੁਦਰਤੀ ਮਾਹੌਲ ਬਣ ਜਾਂਦਾ।
ਜੀ
ਮੈਂ ਇੱਕ ਵਾਰੀ ਕਮੈਂਟਸ ਪੜ੍ਹ ਦਿੰਦਾ ਜੀ। ਸਾਹਿਲ ਭੱਲਾ ਜੀ ਨੇ, ਸਾਡੇ ਭਰਾ ਨੇ, ਸਾਡੇ ਪੱਕਿਆਂ ਚ, ਜਿਵੇਂ ਕਹਿੰਦੇ ਨਾ ਸਾਡੇ ਵਾਲਾ, ਇਹ ਸਾਹਿਲ ਭੱਲਾ ਮੇਰਾ ਭਰਾ ਹੈ, ਹਮੇਸ਼ਾ ਹੀ ਸਪੋਰਟ ਮਿਲੀ ਹੈ, ਹਮੇਸ਼ਾ ਹੀ ਸਾਥ ਮਿਲਿਆ।
ਜੀ
ਤਾਂ ਸਾਹਿਲ ਭੱਲਾ ਰੇਲਵੇ ਰੋਡ ਤੋਂ ਸਾਡਾ ਭਰਾ ਕੰਗ੍ਰੈਚੁਲੇਸ਼ਨ ਕਹਿ ਰਹੇ ਨੇ। ਇਹਨਾਂ ਨੂੰ ਨਾਲ ਲੈ ਕੇ ਜਾਣਾ ਸੀ ਪਰ ਅਸੀਂ ਸ਼ੂਟ ਬਹੁਤ ਅਰਲੀ ਕੀਤਾ ਜੀ, ਘਰੋਂ ਅਸੀਂ ਛੇ ਵਜੇ ਨਿਕਲ ਗਏ ਹਾਂ ਔਰ ਇੱਕ ਡੇਢ ਵਜੇ ਤੱਕ ਅਸੀਂ ਕੰਮ ਕਰਦੇ ਰਹੇ ਹਾਂ।
ਜੀ ਜੀ ਜੀ
ਤਾਂ ਚੰਦਰ ਸ਼ੇਖਰ ਜੀ ਨੇ, ਇਹ ਵੀ ਵੀਰ ਜੀ ਨੇ ਕੰਗ੍ਰੈਚੁਲੇਸ਼ਨ ਲਿਖ ਰਹੇ ਨੇ। ਸੰਦੀਪ ਕੁਮਾਰ nawanhahr ਕਹਿ ਰਹੇ ਨੇ ਜੈ raja sahib ਜੀ ਦੀ। ਸ਼ਾਮ ਲਾਲ ਜੀ ਭਰਾ ਨੇ ਵੀ ਆਪਣੇ Jai Raje Di ਕਹਿ ਰਹੇ ਨੇ ਮੁਬਾਰਕਾਂ।
ਜੀ
ਸੂਰੀ ਸਾਹਿਬ ਕਹਿ ਰਹੇ ਨੇ। ਜਸਵੀਰ ਸਿੰਘ ਸਰੋਆ ਸਾਹਿਬ, ਸੰਦੀਪ ਕੁਮਾਰ nawanhahr ਕਹਿ ਰਹੇ ਨੇ ਭਾਜੀ ਇਹ ਕਹਿੰਦੇ ਤੁਹਾਡੀ ਡਿਊਟੀ ਲੱਗੀ ਹੈ। ਇੱਕ ਹੋਰ ਮੈਸੇਜ ਉਹਨਾਂ ਦਾ ਹੈ ਕਿ ਕਮੈਂਟ ਸ਼ੋ ਨਹੀਂ ਹੋ ਰਹੇ ਹੁਣ, ਹੱਥ ਲੱਗ ਗਿਆ। ਸ਼ੁਕਰ ਕਰੋ ਤੁਸੀਂ ਯੂਨੀਕ ਹੋ ਜੋ ਮਹਾਰਾਜ ਜੀ ਨੇ ਗਲ ਨਾਲ ਲਾਇਆ ਹੋਇਆ। ਬਹੁਤ ਸ਼ੁਕਰ ਹੈ ਸੰਦੀਪ ਜੀ, ਦੁਆਵਾਂ ਲਈ ਬਹੁਤ ਮਿਹਰਬਾਨੀ। ਤੇਜਵਿੰਦਰ ਜੀ ਕਹਿ ਰਹੇ ਨੇ ਆਈ ਲਵ you, ਉਹਨਾਂ ਦਾ ਹਮੇਸ਼ਾ ਇਹੀ ਮੈਸੇਜ ਆਉਂਦਾ। Thank you Tejwinder Singh ji, ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ। ਤੇ ਸੁਣਾਈਏ ਫਿਰ, ਤੁਸੀਂ ਬੜੇ ਬਣਾਓ ਮਾਹੌਲ, ਫਿਰ ਮੈਂ ਸੁਰ ਫੜਦਾ।
ਸੁਣਾ ਦਿਓ ਜੀ, ਸੁਣਾ ਦਿਓ ਜੀ। ਜੀ ਜੀ ਜੀ, ਆਉਣ ਦਿਓ ਜੀ, ਆਉਣ ਦਿਓ।
ਰਾਜਾ ਜੀ ਮੈਂ ਤੇਰੇ ਰਾਜ ਵਿੱਚ ਰਾਜ ਕਰੀ ਜਾਵਾਂ, ਬਿਨਾਂ ਗਿਣੇ ਦਰ ਉੱਤੇ ਹਾਜ਼ਰੀਆਂ ਭਰੀ ਜਾਵਾਂ। ਇਹ ਸੰਗਤ ਦੀ ਗੱਲ ਹੈ, ਕਿਉਂਕਿ ਸੰਗਤ ਜਿਹੜੀ ਹੈ ਉਹ ਬਿਨਾਂ ਗਿਣੇ ਹਾਜ਼ਰੀਆਂ ਭਰਦੀ ਹੈ।
ਜੀ ਜੀ ਜੀ, ਬਿਲਕੁਲ
ਹੋ ਸਕਦਾ ਮੇਰੇ ਵਰਗਾ ਗਿਣ ਲਵੇ ਕਿ ਮੈਂ ਇੰਨੀ ਵਾਰ ਆਉਣਾ ਜਾਂ ਮੈਂ ਇੰਨੀ ਵਾਰ ਆਉਂਗਾ, ਪਰ ਜਿਹੜੀ ਸੰਗਤ ਹੈ, ਜਿਹੜੀ ਸੱਚੇ ਦਿਲੋਂ ਜੁੜੀ ਹੋਈ ਹੈ, ਉਹ ਬਿਨਾਂ ਗਿਣੇ ਗਿਣੇ ਹਾਜ਼ਰੀਆਂ ਭਰਦੀ ਹੈ।
ਜੀ,
ਤੇ ਉਹ ਜਿੱਥੇ raja sahib ਨੇ ਰੱਖਿਆ ਉੱਥੇ ਹੀ ਸਕੂਨ ਚ ਹੈ।
ਬਿਲਕੁਲ।
ਤਾਂ ਹੀ ਲਿਖਿਆ ਕਿ ਰਾਜਾ ਜੀ ਮੈਂ ਤੇਰੇ ਰਾਜ ਵਿੱਚ ਰਾਜ ਕਰੀ ਜਾਵਾਂ, ਬਿਨਾਂ ਗਿਣੇ ਦਰ ਉੱਤੇ ਹਾਜ਼ਰੀਆਂ ਭਰੀ ਜਾਵਾਂ। ਨਾਮ ਤੇਰਾ ਜ਼ੁਬਾਨ ਉੱਤੇ ਆਉਂਦਾ ਮੱਲੋਂ ਮੱਲੀਏ, ਰਾਜਾ ਰਾਜਾ ਕਹਿ ਕੇ ਰੂਹ ਨੂੰ ਮਿਲਦੀ ਤਸੱਲੀ।
ਮਿਲਦੀ ਤਸੱਲੀ। ਹਾਂ,
ਰਾਜਾ ਜੀ ਰਾਜਾ ਜੀ ਕਹਿ ਕੇ ਮਿਲਦੀ ਤਸੱਲੀ।
ਵਾਹ
ਦੁਖੀਆਂ ਨੂੰ ਸੁੱਖ ਮਿਲਦਾ, ਦੁਖੀਆਂ ਨੂੰ ਸੁੱਖ ਮਿਲਦਾ, ਇੱਕ ਵਾਰੀ ਵੇਖ ਲੈ ਮਜ਼ਾਰੇ ਆਣ ਕੇ, ਦੁਖੀਆਂ ਨੂੰ ਸੁੱਖ ਮਿਲਦਾ।
ਵਾਹ, ਵਾਕਈ ਜੀ, ਵਾਕਈ ਗੱਲ ਤੁਹਾਡੀ ਸਹੀ ਹੈ। ਵਾਕਈ raja sahib ਦਾ ਨਾਮ ਲੈ ਕੇ ਬਹੁਤ ਹੀ ਸਕੂਨ ਮਿਲਦਾ ਆ।
ਦੇਖੋ ਜਿਹੜੇ ਕਰਨੀ ਵਾਲੇ ਆ ਨਾ, ਜਿਹਨਾਂ ਨੇ ਭਗਤੀ ਕੀਤੀ ਹੈ, ਤਪ ਕੀਤਾ, ਉਹਨਾਂ ਦਾ ਨਾਮ ਲੈ ਕੇ ਸਕੂਨ ਮਿਲਦਾ, ਕਿਉਂਕਿ ਨੇਚਰ ਬਲੈਸ ਕਰਦੀ ਹੈ, ਅਕਾਲ ਪੁਰਖ ਮਹਾਰਾਜ ਬਲੈਸ ਕਰਦੇ ਆ।
ਜੀ। ਹੂੰ, ਬਿਲਕੁਲ।
ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਜੀ, ਇਸ ਜਿਹੜੇ ਗੀਤ ਦਾ ਦੂਜਾ ਅੰਤਰਾ ਹੈ ਉਹਦੇ ਵਿੱਚ ਜਿਹੜੇ ਡਰਾਈਵਰ ਵੀਰ ਸਾਡੇ ਗੱਡੀਆਂ ਵਾਲੇ, ਕਿਉਂਕਿ ਹਜ਼ਾਰਾਂ 'ਚ ਜਿਹੜੀ ਸੇਵਾ ਉਹ ਲੈਂਦੇ ਆ, ਹਜ਼ਾਰਾਂ ਹੀ ਗੱਡੀਆਂ ਜਿਹੜੀਆਂ ਆ, ਉਹਨਾਂ ਨੇ ਇੱਕੀ ਬਾਈ ਤੇਈ ਨੂੰ ਗੇੜੇ ਦੀ ਪਰਵਾਹ ਨਹੀਂ ਕਰਨੀ।
ਹੂੰ, ਜੀ ਜੀ,
ਜਿਵੇਂ ਸੰਦੀਪ ਸਰਪੰਚ ਕਹਿੰਦਾ ਕਿ ਤਿੰਨ ਦਿਨ ਗੇੜੇ ਦੀ ਕੋਈ ਪਰਵਾਹ ਨਹੀਂ ਕਰਦਾ, ਚਾਹੇ ਕਿਸ਼ਤ ਪੱਚੀ ਹਜ਼ਾਰ, ਚਾਹੇ ਪੰਜਾਹ ਹਜ਼ਾਰ, ਚਾਹੇ ਉਸ ਤੋਂ ਵਧੇਰੀ ਆ, ਕੋਈ ਵੀ ਡਰਾਈਵਰ ਵੀਰ ਜਿਹੜਾ ਆ ਉਹ ਗੇੜੇ ਦੀ ਪਰਵਾਹ ਨਹੀਂ ਕਰਦਾ, ਉਹ ਤਿੰਨ ਦਿਨ ਸੇਵਾ ਕਰਦੇ ਆ ਔਰ ਪੱਲਿਓਂ ਸੇਵਾ ਕਰਦੇ ਆ।
ਪਿਆ ਹੈ ਜੀ।
ਤਾਂ ਡਰਾਈਵਰ ਵੀਰਾਂ ਲਈ ਬਹੁਤ ਖਾਸ ਇੱਕ ਅੰਤਰਾ ਸੀ ਪਾਇਆ ਹੋਇਆ, ਉਹ ਤੁਹਾਡੇ ਦਿਲ ਨੂੰ ਟੁੰਬੇਗਾ, ਤੁਹਾਨੂੰ ਬਹੁਤ ਚੰਗਾ ਲੱਗੇਗਾ। ਜਿਹੜੀ ਇਹ ਤੋਂ ਤੁਸੀਂ ਸੇਵਾ ਲਈ ਹੋਈ ਹੈ, ਉਸ ਸੇਵਾ ਨੂੰ ਅਸੀਂ ਟ੍ਰਿਬਿਊਟ ਕੀਤਾ, ਸਾਡੇ ਵੱਲੋਂ ਉਸ ਸੇਵਾ ਦਾ ਸਨਮਾਨ ਹੈ, ਸਤਿਕਾਰ ਹੈ।
ਜੀ
ਤਾਂ ਉਹ ਪਹਿਰੇ ਦੇ ਅੰਦਰ ਜਿਹੜਾ ਗੀਤ ਉਹਦਾ ਸੈਕੰਡ ਪਹਿਰਾ ਤੇ ਤੀਜੇ ਪਹਿਰੇ 'ਚ ਕਿਉਂਕਿ ਜਿਹੜਾ ਰਾਈਟਰ ਹੁੰਦਾ ਉਹ ਆਪਣਾ ਨਾਮ ਪਾਉਂਦਾ ਤੇ ਮੇਰਾ ਨਾਮ ਹੈ ਤੇ ਸਪਾਂਸਰ ਬਿੱਲਾ ਨਿਊਜ਼ੀਲੈਂਡ ਵਾਲੇ, ਉਹਨਾਂ ਦਾ ਅਸੀਂ ਧੰਨਵਾਦ ਕੀਤਾ।
ਜੀ,
ਔਰ ਪਹਿਲਾ ਸਤਾਈ ਤਾਂ ਤੁਹਾਨੂੰ ਮੈਂ ਸੁਣਾਈ ਦਿੱਤੀ ਹੈ। ਤੇ ਉਮੀਦ ਕਰਦੇ ਹਾਂ ਜੀ ਕੱਲ ਨੂੰ ਜਦੋਂ ਅਸੀਂ ਰਿਲੀਜ਼ ਕਰਾਂਗੇ, ਪਹਿਲਾਂ ਪੋਸਟਰ ਰਿਲੀਜ਼ ਕਰਾਂਗੇ, ਉਹਦੀ ਵੀਡੀਓ ਸਾਂਝੀ ਕਰ ਦਿਆਂਗੇ, ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਗੀਤ ਹੈ ਫੇਸਬੁੱਕ ਤੇ, YouTube ਤੇ, Instagram ਤੇ ਰਿਲੀਜ਼ ਕਰਾਂਗੇ।
ਬਿਲਕੁਲ ਬਿਲਕੁਲ ਬਿਲਕੁਲ
ਤੁਸੀਂ ਉਹਨੂੰ ਵੱਧ ਤੋਂ ਵੱਧ ਪਿਆਰ ਦਿਓਗੇ, ਵੱਧ ਤੋਂ ਵੱਧ ਸਤਿਕਾਰ ਦਿਓਗੇ। ਉਮੀਦ ਕਰਦੇ ਹਾਂ ਤੁਸੀਂ ਹਮੇਸ਼ਾ ਹੀ ਸਪੋਰਟ ਕੀਤਾ ਤੇ ਇਸੇ ਤਰੀਕੇ ਫਿਰ ਤੋਂ ਸਪੋਰਟ ਕਰੋਗੇ। ਔਰ ਉਸ ਤੋਂ ਬਾਅਦ ਲੜੀ ਜੁੜੀ ਹੋਈ ਹੈ ਜੀ, ਫਿਰ ਪੱਚੀ ਛੱਬੀ ਨੂੰ ਅਸੀਂ ਚਾਦਰੇ ਨਾਲ ਬੂਟ ਗੀਤ ਵੀ ਰਿਲੀਜ਼ ਕਰ ਦੇਣਾ।
ਜੀ ਜੀ
ਫਿਰ ਉਸ ਤੋਂ ਬਾਅਦ ਓਲਡ ਸਕੂਲ ਇੱਕ ਹੈ, ਫਿਰ ਉਸ ਤੋਂ ਬਾਅਦ ਹੈਗਾ ਆ ਕਿ ਬਿਗ ਨੇਮ, ਫਿਰ ਹੈਗਾ ਸਕੋਰਪੀਓ, ਫਿਰ ਉਸ ਤੋਂ ਬਾਅਦ ਮਿੱਤਰਾਂ ਦਾ ਨਾਂ ਚੱਲਦਾ।
ਹੂੰ ਪਾਈਪਲਾਈਨ ਚ ਬਿਲਕੁਲ।
ਬਹੁਤ ਸਾਰੇ ਗੀਤ ਜਿਹੜੇ ਪਾਈਪਲਾਈਨ 'ਚ ਧੜਾ ਧੜ ਤੁਹਾਡੀ ਕਚਹਿਰੀ 'ਚ ਪੇਸ਼ ਕਰੀ ਜਾਣੇ। ਤਾਂ ਇਸ ਸੀਜ਼ਨ ਦੀ ਜਿਹੜੀ ਸ਼ੁਰੂਆਤ ਅਸੀਂ ਰਾਜਾ ਸਾਹਿਬ ਜੀ ਦੇ ਅੱਗੇ ਸਿਰ ਝੁਕਾ ਕੇ ਨਤਮਸਤਕ ਹੋ ਕੇ, ਇਹ ਜਿਹੜੀ ਸਾਡੀ ਭਾਵਨਾ ਹੈ ਰਾਜਾ ਸਾਹਿਬ ਜੀ ਲਈ, ਇਹ ਬੇਸਿਕਲੀ ਰਾਜਾ ਸਾਹਿਬ ਜੀ ਲਈ ਵੀ ਸਾਡੀ ਭਾਵਨਾ ਹੈ ਤੇ ਜਿਹੜੀ ਸੰਗਤ ਹਜ਼ਾਰਾਂ 'ਚ ਲੱਖਾਂ 'ਚ ਸੰਗਤ ਰਾਜਾ ਸਾਹਿਬ ਮਹਾਰਾਜ ਜੀ ਨਾਲ ਜੁੜੀ ਹੋਈ ਹੈ, ਉਹਨਾਂ ਨੂੰ ਅਸੀਂ ਇੱਕ ਤਰ੍ਹਾਂ ਦਾ ਆਪਣੇ ਵੱਲੋਂ ਸਨਮਾਨ ਦੇ ਰਹੇ ਹਾਂ, ਟ੍ਰਿਬਿਊਟ ਦੇ ਰਹੇ ਹਾਂ, ਉਹਨਾਂ ਦਾ ਸਤਿਕਾਰ।
ਰਾਜ ਸਾਹਿਬ, ਹੂੰ ਠੀਕ ਹੈ ਜੀ।
ਜੀ।
Jai Raje Di, ਜੈ ਰਾਜੇ।
Jai Raje Di ਜੀ, Jai Raje Di, ਬਹੁਤ ਸ਼ੁਕਰੀਆ।